ਹਾਂ ਹਾਂ ਵੀਰੇ, ਵੈਸੇ ਵੀਰੇ ਬਸ ਦਿਲ ਜਿਹਾ ਨੀ ਲੱਗਦਾ ਸੀ। ਵੀਰੇ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ। ਮੈਂ ਵੀਰੇ ਇਹ ਕਹਿੰਦੀ ਸੀਗੀ ਤੈਨੂੰ, ਵੈਸੇ ਵੀਰੇ ਤੇਰੇ ਕੋਲ ਤਾਂ ਨਹੀਂ ਹੈਗਾ ਗਾ ਕੋਈ? ਵੀਰੇ ਗੱਲ ਹੀ ਕੋਈ।
ਅਹ ਕੀ ਹੋ ਗਿਆ ਗਗਨ? ਅੱਛਾ, ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ।
ਕੁਛ ਨਹੀਂ।
ਨਾ ਨਾ, ਇਹਨੇ ਕੀ ਗੱਲ ਕਰਨੀ ਆ, ਆਈਂ ਕਹਿੰਦੀ ਹੋਣੀ ਆ ਵੀ ਪੈਸੇ ਪਾ ਦੇ ਵੀਰੇ। ਹਾਂ, ਥੋੜੀ ਠੀਕ ਜੀ ਨਹੀਂ ਸੀ ਇਹ। ਹਾਂ ਹਾਂ। ਨਾ ਨਾ, ਉਹੀ ਟੈਨਸ਼ਨ ਲੈ ਜਾਂਦੀ ਆ ਉਹ ਨਾ, ਮੈਨੂੰ ਪਰਸੋਂ ਚੱਕਰ ਜਿਹਾ ਆ ਗਿਆ, ਬਿਮਾਰ ਹੋਈ ਵੀ ਸੀ, ਤਾਂ ਹੀ ਕਰ ਜਾਂਦੀ ਆ ਕਮਲੀ ਕਈ ਵਾਰੀ। ਹਾਂ, ਹਾਂਜੀ ਹਾਂਜੀ, ਕੋਈ ਨਹੀਂ। ਠੀਕ ਆ ਠੀਕ ਆ, ਕਰ ਲਓ ਤੁਸੀਂ ਕੰਮ, ਇਹਦੀਆਂ ਗੱਲਾਂ 'ਚ ਨਾ ਆਇਆ ਕਰੋ, ਤਾਂ ਉਹੀ ਕਹਿ ਦਿੰਦੀ ਆ ਵੀ ਮੇਰਾ ਜੀ ਨਹੀਂ ਲੱਗਦਾ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਅ, ਚੱਲ ਕੋਈ ਨਹੀਂ, ਤੁਸੀਂ ਕਰ ਲਓ ਕੰਮ ਹੈ, ਮੈਂ ਲਾਉਂਦੀ ਹਾਂ ਤੁਹਾਨੂੰ ਫੋਨ ਠਹਿਰ ਕੇ। ਹਾਂ, ਚੰਗਾ ਜੀ। ਗਗਨ, ਤੂੰ ਤੇਰੇ ਵੀਰੇ ਨੂੰ ਕੀ ਦੱਸਣ ਲੱਗੀ ਸੀ?
ਕੁਛ ਨਹੀਂ ਭਾਬੀ, ਮੈਂ ਤਾਂ ਨਾਰਮਲ ਗੱਲ ਕਰਦੀ ਸੀ, ਤੈਨੂੰ ਹੀ ਵਹਿਮ ਹੋਇਆ ਪਿਆ।
ਨਹੀਂ, ਮੈਨੂੰ ਕੋਈ ਵਹਿਮ ਨਹੀਂ ਹੋਇਆ, ਮੈਨੂੰ ਪੱਕਾ ਹੀ ਲੱਗਦਾ ਵੀ ਤੈਨੂੰ ਹਜੇ ਵੀ ਤੇਰੇ ਦਿਲ 'ਚ ਉਹ ਗੱਲਾਂ ਨਹੀਂ ਨਿਕਲੀਆਂ। ਮੈਨੂੰ ਪਤਾ ਮੈਂ ਤੇਰੀਆਂ ਨਜ਼ਰਾਂ 'ਚੋਂ ਗਿਰ ਗਈ, ਤਾਂ ਹੀ ਤੂੰ ਇਹੋ ਜਿਹਾ ਕੁਛ ਕਰਦੀ ਆ। ਮੇਰਾ ਜੀ ਐਂ ਕਰਦਾ ਵੀ ਮੈਂ ਤਾਂ ਕੁਛ ਖਾ ਕੇ ਮਰ ਜਾ।
ਭਾਬੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਇਹੋ ਜਿਹੀ ਕੋਈ ਗੱਲ ਨਹੀਂ, ਬਸ ਉਹ ਤਾਂ ਮੇਰੇ ਦਿਮਾਗ 'ਚੋਂ ਸੱਚੀ ਨਹੀਂ ਉਹ ਗੱਲ ਨਿਕਲਦੀ ਸੀ। ਨਹੀਂ ਨਹੀਂ ਭਾਬੀ, ਤੂੰ ਇਹੋ ਜਿਹਾ ਕੰਮ ਨਾ ਕਰੀ। ਜੇ
ਦੇਖੀ, ਤੂੰ ਐ ਨਹੀਂ ਚਾਹੁੰਦੀ ਵੀ ਤੇਰੇ ਭਰਾ ਦਾ ਘਰ ਹੱਸਦਾ ਵਸਦਾ ਰਹਿ ਜੇ, ਕਿ ਤੂੰ ਇਹ ਚਾਹੁੰਦੀ ਆ ਵੀ ਮੈਂ ਵੀ ਕੁਛ ਖਾ ਕੇ ਮਰ ਜਾ, ਉੱਥੇ ਤੇਰੇ ਵੀਰੇ ਨੂੰ ਪਤਾ ਲੱਗ ਜੇ, ਉਹ ਵੀ ਕੁਛ ਖਾ ਕੇ ਮਰ ਜੇ?
ਨਹੀਂ ਭਾਬੀ, ਬਸ ਪਤਾ ਹੀ ਨਹੀਂ ਮੈਨੂੰ ਕੀ ਹੋ ਗਿਆ। ਸਹੀ ਕਹਿੰਦੀ ਆ ਭਾਬੀ ਤੂੰ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ, ਤੇ ਜੇ ਇਹੀ ਗਲਤੀ ਮੇਰੇ ਤੋਂ ਹੋਈ ਹੁੰਦੀ ਸ਼ਾਇਦ।
ਮੈਂ ਵੀ ਤੇਰੇ ਵੀਰੇ ਨੂੰ ਥੋੜਾ ਦੱਸਦੀ ਇਹ ਗੱਲ।
ਸਹੀ ਕਿਹਾ ਭਾਬੀ ਤੁਸੀਂ। ਨਹੀਂ ਭਾਬੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ। ਪਤਾ ਨਹੀਂ ਕਿਉਂ ਮੈਂ ਤੇਰੇ ਬਾਰੇ ਕੀ ਕੀ ਸੋਚੀ ਜਾਂਦੀ ਸੀ। ਤੂੰ ਇਹੋ ਜਿਹਾ ਕੰਮ ਨਾ ਕਰੀ ਭਾਬੀ।
ਨਹੀਂ ਗਗਨ, ਮੈਥੋਂ ਇੱਕ ਵਾਰੀ ਗਲਤੀ ਹੋ ਗਈ, ਹੁਣ ਮੈਂ ਬਾਰ-ਬਾਰ ਥੋੜੀ ਉਹੀ ਗੱਲਾਂ ਕਰੂੰਗੀ। ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਭਾਬੀ।
ਤੂੰ ਨਾ ਆਪਦੇ ਦਿਲ ਦਿਮਾਗ 'ਚ ਉਹ ਗੱਲ ਕੱਢ ਦੇ, ਕੰਮ 'ਚ ਧਿਆਨ ਲਾ ਲਾ।
ਹਾਂ ਭਾਬੀ, ਸਹੀ ਕਹਿੰਦੀ ਆ ਤੂੰ। ਮੈਂ ਅੱਜ ਵੀ ਚੱਲਦੀ ਆ ਗਈ, ਪਤਾ ਨਹੀਂ ਕਿਉਂ ਮੇਰਾ ਉੱਥੇ ਕੰਮ 'ਚ ਧਿਆਨ ਹੀ ਨਹੀਂ ਲੱਗਿਆ।
ਤੂੰ ਨਾ ਮੇਰੀ ਗੱਲ ਸੁਣ, ਜੇ ਤੂੰ ਕੁਛ ਲੈ ਕੇ ਆਉਣਾ ਤਾਂ ਮੈਂ ਤੈਨੂੰ ਪੈਸੇ ਦੇ ਦਿੰਦੀ ਆ, ਤੂੰ ਬਾਜ਼ਾਰ 'ਚ ਘੁੰਮਿਆ।
ਅਹ, ਹਾਂ ਭਾਬੀ, ਮੈਂ ਆਪਦੀ ਫਰੈਂਡ ਕੋਲ ਜਾ ਕੇ ਆਉਣੀ ਆ।
ਥੋੜਾ ਜਿਹਾ ਮਨ ਹੋਰ ਹੋ ਜਾਂਦਾ। ਹਾਂ, ਤੂੰ ਜੇ ਦੋ ਦਿਨ ਜਾ ਕੇ ਆਉਣਾ ਤਾਂ ਵੀ ਜਾਇਆ, ਕੋਈ ਗੱਲ ਨਹੀਂ, ਮੈਂ ਸਾਂਭ ਲੂੰਗੀ।
ਮੇਰਾ ਨਹੀਂ ਨਹੀਂ ਭਾਬੀ, ਮੈਂ ਤੈਨੂੰ ਕੱਲੀ ਨੂੰ ਛੱਡ ਕੇ ਨਹੀਂ ਜਾਂਦੀ। ਕੋਈ ਗੱਲ ਨਹੀਂ, ਮੈਂ ਦਸ ਮਿੰਟ ਆਪਦੀ ਫਰੈਂਡ ਕੋਲ ਹੋ ਕੇ ਆਉਣੀ ਆ।
ਹਾਂ, ਜਾਇਆ ਤੂੰ ਹੈ, ਕੋਈ ਨਹੀਂ, ਮੈਂ ਕਰ ਲੂੰਗੀ ਕੰਮ ਸਾਰਾ।
ਹਾਂ, ਅ, ਠੀਕ ਆ।
ਹਾਏ ਰੱਬਾ, ਮਸੀਂ ਬਚੀ ਆਂ। ਜੇ ਮੈਂ ਦੋ ਮਿੰਟ ਲੇਟ ਹੋ ਜਾਂਦੀ, ਹੁਣ ਤਾਂ ਭਸਰ ਭਾਂਡੇ ਨੇ ਸਾਰੀਆਂ ਗੱਲਾਂ ਬੋਲ ਦੇਣੀਆਂ ਸੀ, ਫਿਰ ਮੈਂ ਕੀ ਕਰਦੀ? ਮੇਰੇ ਕੋਲ ਤਾਂ ਕੋਈ ਹੱਲ ਵੀ ਨਹੀਂ ਰਹਿਣਾ ਸੀ। ਜੇ ਉਹ ਮੈਨੂੰ ਘਰੋਂ ਕੱਢ ਦਿੰਦੇ ਫੇਰ, ਜਾਂ ਉਹ ਇੱਥੇ ਆ ਜਾਂਦਾ। ਬਚਾਈ ਰੱਖੀ ਰੱਬਾ, ਇਹ ਤੋਂ ਤਾਂ ਬਚ ਕੇ ਰਹਿਣਾ ਪਊ, ਕੁੜੀ ਜੀ ਤੋਂ, ਬਾਹਲੀ ਤੇਜ਼ ਹੈ। ਫਿਰ ਮੈਂ ਤਾਂ ਉਹਨੂੰ ਫੋਨ ਕਰਦੀ। ਚੱਕ ਲੋ ਫੋਨ, ਕਿਹੜਾ ਚੱਕ। ਹੈਲ ਹੈਲੋ।
ਹੈਲੋ। ਹਾਂਜੀ।
ਹਾਂਜੀ, ਕਿੱਥੇ?
ਮੈਂ ਤੇਰੇ ਦਿਲ 'ਚ।
ਮਜ਼ਾਕ ਦੇ ਮੂਡ 'ਚ ਨਹੀਂ ਮੈਂ।
ਅੱਛਾ।
ਹਾਂ।
ਮੈਂ ਤਾਂ ਹੈਗਾ ਮਜ਼ਾਕ।
ਮੈਨੂੰ ਨਹੀਂ ਪਤਾ, ਤੁਸੀਂ ਹੁਣੇ ਘਰੇ ਆਓ।
ਹੁਣੇ?
ਹੂੰ, ਹੁਣੇ ਘਰੇ ਆਓ।
ਪਰ ਲੈ, ਹਜੇ ਮੈਨੂੰ ਘੰਟਾ ਨਹੀਂ ਹੋਇਆ ਇੱਥੋਂ ਗਏ ਨੂੰ, ਤੂੰ ਕਹਿੰਦੀ ਆ ਦੁਬਾਰੇ ਫੇਰ ਆ।
ਹੂੰ, ਮੈਨੂੰ ਨਹੀਂ ਪਤਾ, ਦੇਖੀ ਮੇਰਾ ਜੀ ਨਹੀਂ ਲੱਗਦਾ।
ਉਹ ਤੇਰੀਆਂ ਇਹਨਾਂ ਗੱਲਾਂ ਨੀ ਆਪਾਂ ਨੂੰ ਕਿਸੇ ਦਿਨ ਫਸਾ ਦੇਣਾ। ਤੈਨੂੰ ਮੈਂ ਕੀ ਕਹਿ ਕੇ ਗਿਆ ਸੀਗਾ ਵੀ ਥੋੜੇ ਕੁ ਦਿਨ ਸਬਰ ਕਰ ਲੈ, ਫਿਰ ਤਾਂ ਆਪਾਂ ਨੂੰ ਸਭ ਕਾਸੇ ਦੀ ਖੁੱਲ੍ਹ ਮਿਲ ਹੀ ਜਾਣੀ ਹੈ।
ਮੈਨੂੰ ਨਹੀਂ ਉਹ ਗੱਲ ਦਾ ਪਤਾ, ਦੇਖੀ ਤੁਸੀਂ ਤਾਂ ਹੀ ਕਹੀ ਜਾਂਦੇ ਹੁੰਦੇ ਆ ਹਰ ਵਾਰੀ ਮੈਨੂੰ।
ਅੱਛਾ।
ਹੂੰ।
ਇਹਦਾ ਮਤਲਬ ਹੁਣ ਆਪਣਾ ਸਰਦਾ ਨਹੀਂ ਹੈਗਾ।
ਹਾਂਜੀ, ਬਿਲਕੁਲ।
ਤੇ ਉਹ ਕਿੱਥੇ ਹੈਗੀ ਗਗਨ?
ਉਹ ਤਾਂ ਇੱਥੇ ਕਿਤੇ ਫਿਰਦੀ ਹੋਣੀ ਆ। ਉਹ ਉਹ ਸੱਚ ਗਈ ਆ, ਉਹ ਤਾਂ ਮੈਂ ਭੇਜਤੀ।
ਇੱਥੇ?
ਹਾਂ।
ਇਹ ਨਾ ਹੋਵੇ ਮੈਂ ਇੱਥੇ ਆ ਜਾ ਤੇ ਉਹਦੇ ਵਾਂਗੂ ਫੇਰ ਆ ਕੇ ਉੱਪਰ ਖੜ ਜੇ ਆਪਣੇ ਆਪ। ਪਹਿਲਾਂ ਪੱਕਾ ਪਤਾ ਕਰ ਲੈ ਉਹ ਕਿੰਨੇ ਟਾਈਮ ਤੱਕ ਆਊ।
ਓਏ ਨਹੀਂ, ਉਹਦਾ ਹੱਲ ਮੈਂ ਆਪੇ ਹੀ ਕਰ ਲੂੰਗੀ, ਉਹਦੀ ਟੈਨਸ਼ਨ ਨਾ ਲਓ ਤੁਸੀਂ, ਉਹ ਮੇਰੀ ਟੈਨਸ਼ਨ ਆ।
ਠੀਕ ਹੈ, ਚਲੋ ਫਿਰ ਮੈਂ ਦੇਖਦਾ।
ਮੇਰੇ ਹੁੰਦੇ, ਨਾਲੇ ਮੇਰੇ ਹੁੰਦੇ ਕਾਹਦੀ ਟੈਨਸ਼ਨ ਆ ਤੁਹਾਨੂੰ?
ਇਹ ਗੱਲ ਤਾਂ ਹੈਗੀ ਹੈ।
ਹਾਂ।
ਕੋਈ ਨਾ, ਫਿਰ ਮੈਂ ਦੇਖਦਾ, ਦੋ ਕੁ ਪੇਸ਼ੈਂਟ ਬੈਠੇ ਹੈਗੇ, ਫਿਰ ਮੈਨੂੰ ਮੁੰਡੇ ਨੂੰ ਛੱਡਿਆ ਆਉਣਾ ਇੱਥੇ ਇਹਨਾਂ ਕੋਲ।
ਮੈਨੂੰ ਨਹੀਂ ਪਤਾ ਤੇਰੇ ਪੇਸ਼ੈਂਟਾਂ ਦਾ, ਆਹੀ ਕੰਮ ਹੁੰਦਾ, ਜਦੋਂ ਮਿਲਣ ਨੂੰ ਕਹਦਾ ਉਦੋਂ ਹੀ ਕਹਿ ਦਿੰਦੇ ਆ ਤੁਸੀਂ ਪੇਸ਼ੈਂਟ ਬੈਠੇ ਆ। ਉਹ ਹੈ ਹੈਗਾ ਤਾਂ ਹੈ, ਤੁਸੀਂ ਉਹ ਰੱਖ ਰੱਖਿਆ ਜਿਹੜਾ। ਹਮ,
ਜਿਹੜਾ ਹੁਣ ਤੱਕ ਮੈਂ ਚਾਰ ਘੰਟੇ ਰਹਿ ਕੇ ਗਿਆ ਹੈਗਾ, ਉਹ ਤਾਂ ਮੈਂ ਕਿਹਾ ਨਹੀਂ ਵੀ ਮੇਰੇ ਕੋਲ ਪੇਸ਼ੈਂਟ ਹੈ।
ਚੱਲ ਚੰਗਾ, ਐਂ ਕਿਉਂ ਸੁਣਾਉਣਾ ਹੁੰਦਾ ਜਦੋਂ ਤੈਨੂੰ ਪਤਾ ਵੀ ਤੇਰੇ ਬਿਨਾਂ ਸਰਦਾ ਨਹੀਂ, ਫਿਰ ਤਾਂ ਹੀ ਸੁਣਾਉਣਾ ਨਾ ਤੂੰ ਮੈਨੂੰ।
ਬਸ ਠੀਕ ਹੈ, ਕੋਈ ਨਾ, ਫਿਰ ਮੈਂ ਆ ਗਿਆ, ਬਸ ਦਸ ਮਿੰਟਾਂ 'ਚ ਹੀ ਆ ਗਿਆ।
ਸਹੀ ਦਸ ਮਿੰਟਾਂ 'ਚ ਮੈਨੂੰ ਇੱਥੇ ਚਾਹੀਦੇ ਆ।
ਬਸ ਦਸਵੇਂ ਮਿੰਟ 'ਚ ਤੇਰੇ ਗੇਟ ਦਾ ਖੜਕਾ ਦੇਣਾ ਕੁੰਡਾ ਕੇ।
ਚਲੋ ਠੀਕ ਆ, ਓਕੇ।
ਸ਼ੁਕਰ ਆ ਮੰਨ ਹੀ ਗਿਆ। ਮੈਨੂੰ ਤਾਂ ਐ ਸੀ ਵੀ ਜਵਾਬ ਹੀ ਦਊਗਾ, ਟਲ ਜਾਂਦਾ ਇਹ ਵੀ ਜਦੋਂ ਕੋਈ ਕਹਿ ਦੇ ਵੀ ਆ ਜਾ ਆ ਜਾ, ਹੁਣੀ ਆ ਜਾ। ਆਪ ਜਦੋਂ ਕਹਿ ਦੇ ਮੈਂ ਉਦੋਂ ਹੀ ਜਵਾਬ ਨਹੀਂ ਦਿੰਦੀ, ਜਦੋਂ ਕਹਿ ਦੇ ਵੀ ਹੁਣੀ ਆ ਤਾਂ ਮੈਂ ਹੁਣੀ ਜਾ। ਗਗਨ, ਕੀ ਕਰੀ ਜਾਂਦੀ ਆ ਤੂੰ?
ਹਾਂਜੀ ਭਾਬੀ। ਭਾਬੀ ਮੈਂ ਨਾ ਪਲੇਟਾਂ ਜੀਆਂ ਮੈਂ ਕਿਹਾ ਸਾਂਭ ਦੇਵਾਂ।
ਅੱਛਾ ਕੋਈ ਨਹੀਂ, ਤਾਂ ਮੈਂ ਧੋ ਲੂੰਗੀ ਭਾਂਡੇ ਭੁੰਡੇ। ਤੂੰ ਐ ਕਰ, ਜੇ ਤੇਰਾ ਸਿਰ ਦੁਖਦਾ ਤੂੰ ਪੈ ਜਾ, ਆਰਾਮ ਕਰ ਲੈ, ਸਾਰਾ ਦਿਨ ਕੰਮ ਕਰਦੀ ਥੱਕ ਜਾਂਦੀ ਆ ਤੂੰ।
ਹਾਂ ਹਾਂ ਭਾਬੀ, ਮੈਂ ਨਾ ਕੀ ਨਾਲ ਹੈ ਦਵਾਈ ਲੈ ਲਈ ਸੀਗੀ, ਪਤਾ ਨਹੀਂ ਕਿਉਂ ਮੇਰਾ ਸਿਰ ਭਾਰੀ ਭਾਰੀ ਜਿਹਾ ਹੋਇਆ ਪਿਆ। ਮੈਂ ਕਿਹਾ ਤੂੰ ਕੱਲੀ ਵੀ ਕਿੱਥੋਂ ਲੱਗੀ ਰਹੇਂਗੀ, ਮੈਂ ਸੰਭਾਲ ਦਿੰਨੀ ਆਂਗੀ ਨਾਲ।
ਹਾਂ ਨਹੀਂ ਨਹੀਂ ਕੋਈ ਨਹੀਂ, ਮੈਂ ਕਰ ਲੂੰਗੀ ਕੰਮ ਤਾਂ।
ਲੈ ਭਾਬੀ।
ਕੀ ਗੱਲ, ਚਿਹਰਾ ਜਿਹਾ ਉਤਰਿਆ ਪਿਆ ਤੇਰਾ?
ਵੈਸੇ ਭਾਬੀ ਸਿਹਤ ਜੀ ਸੈੱਟ ਨਹੀਂ ਸੀ ਨਾ ਤਾਂ ਕਰਕੇ। ਤੇ ਭਾਬੀ ਗੱਲ ਹੋ ਗਈ ਸੀਗੀ ਤੇਰੇ ਵੀਰੇ ਨਾਲ?
ਹਾਂ ਹਾਂ, ਮੇਰੇ ਤਾਂ ਗੱਲ ਹੋ ਗਈ। ਅਹ, ਤੂੰ ਕਰਨੀ ਆ ਤਾਂ ਵੀਡੀਓ ਕਾਲ ਕਰਾਵਾਂ?
ਅੱਛਾ। ਨਹੀਂ ਨਹੀਂ ਭਾਬੀ, ਜੋ ਤੁਹਾਡੀ ਗੱਲ ਹੋ ਗਈ, ਮੈਂ ਕੀ ਗੱਲ ਕਰਨੀ ਆ। ਮੈਨੂੰ ਤਾਂ ਇਹ ਸੀ ਚੱਲ ਵੀਰੇ ਨੂੰ ਐਵੇਂ ਹੁੰਦਾ ਘਰੋਂ ਫੋਨ ਜਾਂਦਾ ਰਵੇ ਨਾ ਤਾਂ ਫਰਕ ਹੁੰਦਾ, ਨਹੀਂ ਐਵੇਂ ਵਿਚਾਰੇ ਦਾ ਉਹਦਾ ਕੰਮ 'ਚ ਧਿਆਨ ਨਹੀਂ ਲੱਗਣਾ।
ਲੈ ਹੈ ਕਮਲੀ, ਹੁਣ ਉਹਨੂੰ ਫੋਨ ਤਾਂ ਮੈਂ ਵੀ ਲਾਉਣੀ ਆ ਰੋਜ਼।
ਇਹ ਤਾਂ ਗੱਲ ਹੈਗੀ ਆ।
ਗੱਲ ਤਾਂ ਕਰਨੀ ਹੁੰਦੀ ਹੈ, ਗੱਲ ਕਰੇ ਬਿਨਾਂ ਕਿੱਥੇ, ਉਹਨੂੰ ਵੀ ਪਤਾ ਹੁੰਦਾ ਟੈਨਸ਼ਨ ਹੁੰਦੀ ਆ ਮਗਰ ਘਰ ਦੀ।
ਸਹੀ ਗੱਲ ਹੈ ਭਾਬੀ। ਤੇ ਭਾਬੀ ਪਿੰਡ ਗੱਲ ਹੋ ਗਈ ਸੀਗੀ ਤੇਰੀ? ਤੂੰ ਕਹਿੰਦੀ ਸੀਗੀ ਤੇਰੀ ਚਾਚੀ ਬਿਮਾਰ ਆ।
ਹਾਂ, ਉਹ ਗੱਲ ਤਾਂ ਹੋ ਗਈ ਸੀ ਪਿੰਡ। ਫਿਰ ਆਏ ਆ, ਹੁਣ ਮੈਂ ਸੋਚਦੀ ਆ ਵੀ ਜੇ ਮੈਂ ਜਾਂਦੀ ਵੀ ਇੱਕ ਦੋ ਦਿਨ, ਫਿਰ ਤੈਨੂੰ ਕੱਲੀ ਨੂੰ ਕਿਹਦੇ ਕੋਲ ਛੱਡ ਕੇ ਜਾਵਾਂ? ਫਿਰ ਮੈਂ ਜਵਾਬ ਹੀ ਦੇਤਾ ਉਹਨਾਂ ਨੂੰ।
ਇਹ ਵੀ
ਫਿਰ ਮੈਂ ਕਿਹਾ ਚੱਲ ਕਾਹਨੂੰ, ਸਾਡੇ ਘਰੇ ਨਹੀਂ ਸਰਦਾ।
ਆ ਵੀ ਔਖਾ ਹੀ ਆ ਭਾਬੀ। ਵੈਸੇ ਭਾਬੀ ਮਾਮੀ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਆਉਣ ਨੂੰ। ਮੈਂ ਉਹਨੂੰ ਕਹਿਤਾ, ਮੈਂ ਕਿਹਾ ਹਜੇ ਮਾੜਾ ਜਿਹਾ ਦਿਨ ਜਿਹੇ ਹਲੇ ਵੱਡੇ ਲੱਗਣ ਲੱਗ ਜਾਂਦੇ, ਫਿਰ ਉਹ ਦਿਨ।
ਮਾਮੀ?
ਹਾਂ ਹਾਂ, ਫਿਰ ਉਹ ਦੋ ਦਿਨ ਮੇਰੇ ਕੋਲ ਲਾ ਚੁਗੀ, ਤੂੰ ਪਿੰਡ ਲਾ ਆਈ, ਇੰਨਾ ਟਾਈਮ ਹੋ ਗਿਆ ਭਾਬੀ ਤੈਨੂੰ ਵੀ ਗਈ ਨੂੰ, ਤਾਂ ਕਰਕੇ।
ਨ- ਨਹੀਂ ਨਹੀਂ, ਅਹ, ਕੋਈ ਨਹੀਂ, ਮੈਂ ਠੀਕ ਆ, ਮੈਂ ਨਹੀਂ ਜਾਂਦੀ। ਅਹ, ਮੈਨੂੰ ਫੇਰ ਵੀ ਐਂ ਜਿਹਾ ਲੱਗਦਾ ਵੀ ਕੱਲੀ ਨੂੰ ਔਖਾ ਹੋ ਜਾਊਗਾ ਤੈਨੂੰ, ਹਨਾ।
ਅੱਛਾ ਭਾਬੀ, ਚੱਲ ਤੇਰੀ ਮਰਜ਼ੀ ਹੈ।
ਹਾਂ,
ਫਿਰ ਤੁਸੀਂ ਐਵੇਂ ਕਰਿਓ, ਤੂੰ
ਮੈਂ ਕਿਸੇ ਦਿਨ ਨਾ ਤੜਕੇ ਜਾ ਕੇ ਆਥਣੇ ਮੁੜ ਆਉਂਗੀ।
ਇਹ ਵੀ ਠੀਕ ਹੈ, ਨਹੀਂ ਇਹ ਵੀ ਠੀਕ ਹੈ, ਤੁਸੀਂ ਉਹਨਾਂ ਨੂੰ ਇੱਥੇ ਬੁਲਾ ਲਿਓ।
ਹਾਂ ਹਾਂ, ਇਹ ਵੀ ਠੀਕ ਆ। ਕੋਈ ਨੀ, ਜਿਵੇਂ ਹੋਇਆ ਮੈਂ ਦੇਖ ਲੂੰਗੀ, ਨਹੀਂ ਫਿਰ ਆਪਾਂ ਦੋਨੇ ਜਾ ਕੇ ਮਿਲ ਆਵਾਂਗੇ।
ਪਤਾ ਨਹੀਂ ਭਾਬੀ ਕੀ ਹੋ ਗਿਆ ਅੱਜ, ਪਤਾ ਨੀ ਥਕਾਵਟ ਜ਼ਿਆਦਾ ਹੋ ਰਹੀ ਹੈ, ਮੈਨੂੰ ਨੀਂਦ ਹੀ ਬੜੀ ਆਈ ਜਾਂਦੀ ਹੈ। ਅ,
ਨਾ, ਬੁਖਾਰ ਤਾਂ ਹੈ ਨਹੀਂ ਤੈਨੂੰ?
ਪਤਾ ਹੀ ਨਹੀਂ ਭਾਬੀ ਕੀ ਹੋ ਗਿਆ, ਸਿਹਤ ਜੀ ਸੈੱਟ ਨਹੀਂ ਹੈਗੀ ਮੇਰੀ ਅੱਜ। ਅ, ਮੈਂ ਥੋੜਾ ਜਿਹਾ ਕੰਮ ਰਹਿ ਗਿਆ।
ਤੈਨੂੰ ਦਵਾਈ ਦਵਾਵਾਂ ਮੈਂ?
ਨਹੀਂ ਨਹੀਂ ਭਾਬੀ, ਮੈਂ ਠੀਕ ਆ, ਮੈਂ ਆਉਂਦੀ ਹੋਈ ਵੈਸੇ ਵੀ ਗੋਲੀਆਂ ਲੈ ਆਈ ਸੀ, ਮੈਂ ਠੀਕ ਆ। ਤੇ ਮੈਂ ਆਸਮਾਨ ਚਿਣ ਕੇ ਨਾ ਫਿਰ ਉਸ ਤੋਂ ਬਾਅਦ ਜਾ ਕੇ ਰੈਸਟ ਕਰਦੀ ਆਂ।
ਅੱਛਾ, ਨਹੀਂ ਨਹੀਂ, ਇਹ ਮੈਂ ਕਰ ਲੂੰਗੀ। ਤੂੰ ਐਂ ਕਰ, ਤੂੰ ਆਰਾਮ ਕਰ ਲੈ ਜਾ ਕੇ। ਮੈਂ ਨਾਲੇ ਆਹ ਭਾਂਡੇ ਜੇ ਥੋੜੇ ਜਿਹੇ ਧੋਣ ਵਾਲੇ ਵੀ ਪਏ ਆ, ਉਹ ਵੀ ਧੋ ਦਿੰਦੀ ਆ, ਨਾਲੇ ਆਟਾ ਗੁੰਨ ਲੈਂਦੀ ਆ।
ਅਹ ਭਾਬੀ ਮੈਂ ਤਾਂ ਰੋਟੀ ਖਾਣੀ ਨਹੀਂ, ਮੇਰੀ ਤਾਂ ਤੂੰ ਰੋਟੀ ਬਣਾਈ ਨਾ।
ਕਿਉਂ?
ਦਾਲ ਪਈ ਐ, ਤੜਕਾ ਮੈਂ ਲਾਤਾ, ਤੂੰ ਆਪਦੇ ਜੋਗੀ ਰੋਟੀ ਬਣਾ ਲਾ, ਮੈਨੂੰ ਭੁੱਖ ਜੀ ਨਹੀਂ ਹੈਗੀ। ਤੇ ਭਾਬੀ ਜੇ ਮੈਂ ਇੱਕ ਵਾਰ ਸੌਂ ਗਈ ਨਾ, ਮੈਨੂੰ ਉਠਾਈ ਵੀ ਨਾ।
ਕੋਈ ਨੀ, ਐਂ ਕਰ, ਗੋਲੀਆਂ ਲਿਆ ਕੇ ਰੱਖੀਆਂ ਪਈਆਂ ਨੇ, ਮੈਂ ਆਪਦੇ ਵਾਸਤੇ ਲਿਆਈ ਸੀ, ਆ ਮੇਰਾ ਸਿਰ ਦੁਖਦਾ ਸੀ, ਉਹ ਗੋਲੀ ਖਾ ਲਾ ਤੂੰ, ਪੈ ਜਾ, ਮੈਂ ਆਉਣੀ ਆ ਤੇਰੇ ਕੋਲੇ, ਦੁੱਧ ਲੈ ਕੇ ਆਉਣੀ ਆ।
ਠੀਕ
ਚੰਗਾ, ਹਾਂ, ਪੈ ਜਾ।
ਠੀਕ ਆ ਭਾਬੀ।
ਹੈਲੋ, ਹਾਂਜੀ। ਓਹੋ, ਕਿਵੇਂ ਚੱਕਦੀ ਫੋਨ, ਉਹ ਤਾਂ ਮੇਰੇ ਸਿਰ ਤੇ ਖੜੀ ਸੀਗੀ। ਹਾਂ, ਹਾਏ, ਇੰਨੀ ਛੇਤੀ ਕਾਹਤੋਂ ਭੇਜਤਾ? ਫਿਰ ਵੀ ਚੱਲ ਜਾਊਂਗਾ, ਖੜ ਜਾ। ਆ ਜਾ। ਹੈਲੋ, ਆ ਬਾਹਰ।
ਕਿੱਧਰ ਵਾੜਤਾ ਆਏ?
ਦੇਖ ਕੇ ਦੇਖ ਕੇ ਸਰ ਨਾ ਬਣਾ ਲੈਂਦੇ, ਲਾਂਭਾ ਦਵਾ ਦੇ। ਮੇਰੀ ਗੱਲ ਸੁਣ। ਓਹੋ, ਮੈਨੂੰ ਲੱਗਦਾ ਤੈਨੂੰ ਵੀ ਨੀਂਦ ਚ ਉਠਾ ਕੇ ਤੂੰ ਹੌਲੀ ਬੋਲਣਾ ਮੈਂ ਵੀ।
ਉਹ ਮੈਂ ਕੀ ਕਰਾਂ, ਆ ਤਾਂ ਕਿੱਧਰ ਕਾਲ ਕੋਠੜੀ ਜਿਹੀ ਚ ਵਾੜਤਾ ਤੂੰ ਮੈਨੂੰ।
ਹੋ ਚੱਲ ਕੋਈ ਨਹੀਂ, ਉਹ ਫਿਰ ਜਾਗਦੀ ਸੀ। ਮੇਰੀ ਗੱਲ ਸੁਣ ਲੈ।
ਸੌਂ ਗਈ ਉਹ?
ਹਾਂ, ਮੈਂ ਆਪਦਾ ਕੰਮ ਕਰਤਾ, ਰੋਟੀ ਪਾਣੀ ਖਵਾ ਕੇ ਦੇਖ ਚੰਗੀ ਤਰ੍ਹਾਂ ਸਮਾਤੀ ਕੁੜੀ ਹੈ। ਹਾਂ, ਤੇ ਜਿਵੇਂ ਤੈਨੂੰ ਹੁਣ ਪ੍ਰਗਟ ਨੇ ਸਮਝਾਇਆ, ਦੇਖ ਕੰਮ ਹੋਣਾ ਚਾਹੀਦਾ।
ਚੱਲ ਆ ਜਾ ਫਿਰ ਹੁਣ। ਉਹ ਤੂੰ ਟੈਨਸ਼ਨ ਕਿਉਂ ਲੈਨੀ, ਆ ਜਾ ਜਲਦੀ ਆ ਜਾ।
ਘਬਰਾਉਂਦਾ ਜਾਂ ਤਾਂ ਨਹੀਂ?
ਓਏ ਨਹੀਂ।
ਚੱਲ ਫਿਰ। ਗਗਨ, ਉਹ ਕਿੱਥੇ ਮਰ ਗਿਆ ਹੁਣ? ਇਹ ਗਗਨ,
ਹਾਂਜੀ ਭਾਬੀ।
ਰੋਟੀ ਬਣਾ ਦੇ।
ਰੋਟੀ ਭਾਬੀ ਹੁਣੇ ਹੁਣੇ ਤਾਂ ਆਪਾਂ ਭਾਬੀ ਰੋਟੀ ਖਾ ਕੇ ਹਟੇ ਆ। ਕੀ ਹੋ ਗਿਆ ਤੁਹਾਨੂੰ, ਐਨੀ ਭੁੱਖ ਕਾਹਦੇ ਨਾਲ ਲੱਗਣ ਲੱਗ ਗਈ?
ਮੇਰੇ ਵਾਸਤੇ ਨਹੀਂ, ਇਹਨਾਂ ਵਾਸਤੇ।
ਹਾਂ ਭਾਬੀ। ਭਾਬੀ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਅੱਜ ਫੇਰ ਇਹਨੂੰ ਘਰੇ ਬੁਲਾ ਲਿਆ। ਪਰ ਭਾਬੀ ਤੂੰ ਤਾਂ ਮੇਰੇ ਕੋਲ ਸਹੁੰ ਖਾਧੀ ਸੀ ਨਾ ਵੀ ਤੂੰ ਸੁਧਰ ਗਈ, ਤੇਰੇ ਤੋਂ ਗਲਤੀ ਹੋਈ ਆ। ਇਹ ਸਭ ਕੁਝ ਕੀ ਹੈ?
ਪਿਆਰ ਕਰਨਾ ਕੋਈ ਗਲਤੀ ਹੁੰਦੀ ਹੈ? ਸਾਡੀ ਗੱਲਬਾਤ ਆ ਦੋਨਾਂ ਦੀ, ਤੇ ਇਹ ਗੱਲਾਂ ਆਈ ਨਹੀਂ ਖਤਮ ਹੋ ਜਾਂਦੀਆਂ।
ਮਾੜੀ ਮੋਟੀ ਸ਼ਰਮ ਮੰਨਦੀ ਇਹ ਗੱਲ ਕਹਿੰਦੀ, ਮੈਂ ਤੇਰੀ ਨਣਦ ਆ।
ਸ਼ਰਮ
ਤੁਹਾਨੂੰ ਕੀ ਲੱਗਦਾ ਤੁਸੀਂ ਇਹ ਸਭ ਕੁਝ ਕਰਕੇ ਬਚ ਜਾਓਗੇ? ਮੈਂ ਨਾ ਵੀਰੇ ਨੂੰ ਸਾਰਾ ਕੁਝ ਦੱਸੂਗੀ। ਹੁਣ ਤੱਕ ਤਾਂ ਮੈਂ ਤੇਰੇ ਤੇ ਤਰਸ ਖਾਦਾ ਸੀ, ਚੱਲ ਕੋਈ ਨਾ ਵੀ ਵਿਚਾਰੀ ਨੇ ਗਲਤੀ ਹੋ ਗਈ ਇਹਦੇ ਤੋਂ, ਪਰ ਹੁਣ ਯਾਦ ਰੱਖੀ ਭਾਬੀ, ਮੈਂ ਹੁਣੇ ਵੀਰੇ ਨੂੰ ਫੋਨ ਕਰੂੰਗੀ।
ਵੀਰੇ ਨੂੰ ਦੱਸੂ। ਗੱਲ ਸੁਣ ਮੇਰੀ, ਵੀਰੇ ਨੂੰ ਕਰੇਂਗੀ ਤੂੰ ਫੋਨ? ਕਰ ਲੈ ਵੀਰੇ ਨੂੰ ਫੋਨ ਤਾਂ ਇਹ ਤੋਂ ਪਹਿਲਾਂ ਤੂੰ।
ਹਾਂ ਕਰੂੰਗੀ ਫੋਨ। ਇਹ ਸਭ ਕੁਝ ਸਾਡੇ ਘਰੇ ਨੀ ਚੱਲਦਾ। ਜੇ ਤੂੰ ਇਹ ਸਭ ਕੁਝ ਕਰਨਾ ਹੀ ਆ ਨਾ ਤਾਂ ਇਹਦੇ ਨਾਲ ਇਹਦੇ ਘਰੇ ਚਲੀ ਜਾ, ਨਾਲੇ ਮੇਰੇ ਵੀਰੇ ਦਾ ਖਹਿੜਾ ਛੱਡ ਦੇ ਭਾਬੀ।
ਅੱਛਾ, ਐਡੀ ਗੱਲ ਹੈ?
ਨਵਜੋਤ, ਮੈਨੂੰ ਲੱਗਦਾ ਇਹਨੇ ਹੈ ਨਹੀਂ ਮੰਨਣਾ।
ਨਮੂਨਾ ਦਿਖਾਉਣਾ ਹੀ ਪੈਣਾ।
ਦਿਖਾ ਦੇ ਫਿਰ।
ਕਿਉਂ?
ਕੀ ਡਰਾਉਣੇ ਹੋ ਤੁਸੀਂ ਮੈਨੂੰ? ਕੀ ਕਰ ਦੋਗੇ ਤੁਸੀਂ?
ਸਬਰ ਤਾਂ ਕਰ ਲਾ।
ਜੇ ਤੇਰੇ ਵੀਰੇ ਕੋਲ ਇਹ ਬਾਗੀ ਜਾਂ ਇਹਨੇ ਨੈਟ ਤੇ ਪਾਤੀ ਤਾਂ ਸਾਰੇ ਆਲ ਇੰਡੀਆ ਦੇ ਲੋਕ ਹੀ ਦੇਖਣਗੇ, ਕੱਲਾ ਤੇਰਾ ਭਰਾ ਨਹੀਂ ਦੇਖੂ।
ਭਾਬੀ, ਇਹ ਸਭ ਕੁਝ ਕੀ ਆ? ਇਹ ਇਹ ਤੂੰ ਸਭ ਕੁਝ ਕਦੋਂ ਕੀਤਾ ਭਾਬੀ? ਭਾਬੀ,
ਇਹ ਇਹ ਜਦੋਂ ਤੂੰ ਦੇਖ ਲਿਆ ਉਹਦੀ ਸਮਝ ਗਈ। ਹੁਣ ਜੋ ਤੈਨੂੰ ਮੈਂ ਕਹਿ ਰਹੀ ਆ ਨਾ ਗਗਨ, ਗੱਲ ਸੁਣ ਗਗਨ, ਜਿਹੜੀਆਂ ਆਹ ਤੂੰ ਗੱਲਾਂ ਜੀਆਂ ਕਰਦੀ ਆ ਨਾ, ਤੈਂ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ ਕਿਸੇ ਨੂੰ।
ਭਾਬੀ,
ਹਾਂ,
ਭਾਬੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਤੂੰ ਆਹ ਸਾਰਾ ਕੁਝ ਕਰੇਂਗੀ। ਇਹਦਾ ਮਤਲਬ ਮੈਂ ਤੇਰੇ ਤੇ ਯਕੀਨ ਕਰਕੇ ਗਲਤੀ ਕੀਤੀ। ਨਹੀਂ ਨਹੀਂ, ਜਿਹੜਾ ਇਨਸਾਨ ਇੱਕ ਵਾਰ ਗਲਤੀ ਕਰਦੇ ਨਾ, ਉਹ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ।
ਨਾਲੇ ਤੈਨੂੰ ਇੱਕ ਗੱਲ ਹੋਰ ਦੱਸਾਂ ਵੀ ਮੈਂ ਤੇਰੇ ਨਾਲ ਕਰਿਆ ਕੀ ਆ। ਤੈਨੂੰ ਨੀਂਦ ਦੀਆਂ ਗੋਲੀਆਂ ਪਾਈਆਂ ਸੀ, ਤੈਨੂੰ ਤਾਂ ਹੀ ਨਹੀਂ ਕੁਛ ਪਤਾ ਲੱਗਿਆ, ਸਮਝ ਗਈ? ਬਾਲੀ ਤੇਜ਼ ਕਹਾਉਂਦੀ ਸੀ ਨਾ ਤੂੰ ਆਪਦੇ ਆਪ ਨੂੰ ਵੀ ਮੈਂ ਵੀਰੇ ਨੂੰ ਦੱਸੂ। ਹੁਣ ਦੱਸ ਤੇਰੇ ਵੀਰੇ ਨੂੰ ਬੁਲਾ। ਵੱਡੀ ਆਈ ਆ ਧਮਕੀਆਂ ਦੇਣ ਵਾਲੀ। ਕਿਉਂ ਜੀ, ਹੁਣ ਲੋਟ ਹੈ?
ਮੈਨੂੰ ਲੱਗਦਾ ਹੈ ਹੁਣ ਤੱਕ ਤਾਂ ਇਹਦੇ ਖਾਨੇ ਗੱਲ ਪੈ ਗਈ ਹੋਣੀ ਹੈ।
ਕਿਉਂ ਬੋਲੇਗੀ ਹੁਣ? ਕਰਨਾ ਤੇਰੇ ਵੀਰੇ ਨੂੰ ਫੋਨ? ਲੈ ਮੇਰਾ ਫੋਨ ਲੈ ਲੈ ਕਰ ਕਰ ਫੋਨ।
ਹਾਂ, ਦੇ ਦੇ ਫੋਨ।
ਨਹੀਂ।
ਐਨੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਇੱਥੇ ਰਹਿਣਾ ਹੈ ਨਾ, ਰੋਟੀ ਚਾਰ ਦਿਨ ਖਾਣੀ ਹੈ, ਤਾਂ ਆਪਦੀ ਜੀਭ ਨੂੰ ਤੇ ਆਪਦੀਆਂ ਜਿਹੜੀਆਂ ਅੱਖਾਂ ਨੇ ਇਹਨਾਂ ਨੂੰ ਲਗਾਮ ਦੇ ਕੇ ਰੱਖੀ।
ਭਾਬੀ, ਮੈਂ ਕਿਸੇ ਕੋਲ ਗੱਲ ਨਹੀਂ ਕਰਦੀ, ਤੂੰ ਮੇਰੀ ਵੀਡੀਓ ਡਿਲੀਟ ਕਰ ਦੇ।
ਅੱਛਾ, ਵੀ ਮੈਂ ਵੀਡੀਓ ਡਿਲੀਟ ਕਰਦਾ ਤੇ ਇਹ ਮਹਾਰਾਣੀ ਜੀ ਸਾਰੇ ਰੌਲਾ ਪਾ ਦੇ। ਕਿਉਂ, ਕੀ ਗੱਲ, ਐਡੀ ਬੁੱਧੂ ਸਮਝਿਆ ਤੂੰ ਤੇਰੀ ਭਾਬੀ ਨੂੰ?
ਕੋਈ ਨਾ, ਡਰਦੀ ਕਿਉਂ ਐ? ਜਿੰਨਾ ਟਾਈਮ ਤੂੰ ਚੁੱਪ ਐ, ਉਨਾ ਟਾਈਮ ਅਸੀਂ ਵੀ ਚੁੱਪ ਐ। ਜਿੱਦੇ ਤੇਰੀ ਜ਼ੁਬਾਨ ਖੁੱਲ ਗਈ, ਉਹਦੇ ਫਿਰ ਵੀਡੀਓ ਦਾ ਨਹੀਂ ਪਤਾ ਕਿੱਧਰ ਕਿੱਧਰ ਜਾਊਗੀ।
ਦੇਖ ਸਾਰੀ ਦੁਨੀਆ ਦੇਖੂਗੀ ਨਾਲੇ ਨਜ਼ਾਰੇ, ਸਮਝ ਗਈ? ਦੇਖ ਕਿਵੇਂ ਕਰਦੀ ਹੈ ਲੱਛਣ ਹੁਣ। ਕਿਉਂ ਜੀ, ਆ ਗਈ ਨਾ ਕਾਬੂ? ਮੈਂ ਤੁਹਾਨੂੰ ਕੀ ਕਿਹਾ ਸੀ?
ਕਿਹਾ ਸੀ ਤੈਨੂੰ, ਕਿਹਾ ਸੀ ਤੈਨੂੰ ਚਾਰ ਦਿਨ ਦੇ ਦੇ।
ਰੋਟੀ ਬਣਾ ਦੇ ਨਾਲੇ ਛੇਤੀ।
ਹੁਣ ਤਾਂ ਚਾਹੇ ਪਰੌਂਠੇ ਬਣਵਾ ਲਿਆ ਕਰੀ, ਉਹ ਵੀ ਹੱਸ ਕੇ ਬਣਾਇਆ ਕਰੂ।
ਹੁਣ ਨਹੀਂ ਬੋਲਦੀ ਹਨਾ,
ਹਜੇ ਵੀ ਤੈਨੂੰ ਲੱਗਦਾ ਵੀ ਇਹ ਬੋਲੂਗੀ? ਹੁਣ ਨਹੀਂ ਚੂੰ ਕਰਦੀ ਇਹ।
ਪਰ ਨਾ ਇੱਕ ਗੱਲ ਹੋਰ, ਇਹਦੇ ਤੇ ਨਜ਼ਰ ਵੈਸੇ ਰੱਖਣੀ ਪਊ।
ਹਾਂ,
ਇਹਦਾ ਪਤਾ ਕੋਈ ਨਹੀਂ, ਖੰਭ ਜੇ ਬਾਹਰ ਖਿਲਾਰਦੀ ਆ ਵੀ ਕਿੱਧਰ ਮਾਰਿਆ ਵੇ ਖੰਭ।
ਖੰਭ ਖਿਲਾਰ ਲੈਣ ਦੇ, ਫਿਰ ਕੱਟਣ ਨੂੰ ਵੀ ਟਾਈਮ ਨਹੀਂ ਲੱਗਣਾ।
ਲੈ,
ਸਣੀ ਹਾਂ
ਤੇਰਾ ਕੰਮ ਤਾਂ ਕਰਤਾ ਤੇ ਮੇਰਾ ਕੰਮ?
ਲੈ ਦੱਸ, ਇੰਨੇ ਕੁ ਕੰਮ ਵਾਸਤੇ ਤੈਨੂੰ ਮੇਰੇ ਕੋਲ ਆਉਣਾ ਪੈ ਗਿਆ। ਸਿੱਧਾ ਉਹਦੇ ਰੂਮ 'ਚ ਜਾਣਾ, ਜੇ ਕੁਛ ਬੋਲਦੀ ਆ ਫਿਰ ਮੈਨੂੰ ਦੱਸੀ।
ਓਏ ਨਹੀਂ ਨਹੀਂ। ਅੱਛਾ, ਫੇਰ ਠੀਕ ਹੈ।
ਹਾਂ, ਜੇ ਤੂੰ ਸਾਡੇ ਕੰਮ ਆਏਗਾ ਦੇਖ ਅਸੀਂ ਤੇਰੇ ਕੰਮ ਆਵਾਂਗੇ।
ਉਹ ਕੰਮ ਤਾਂ ਮੈਥੋਂ ਕਿੰਨੇ ਮਰਜ਼ੀ ਲਈ ਜਾਈਂ, ਬਸ ਮੇਰਾ ਕੰਮ ਹੋਣਾ ਚਾਹੀਦਾ।
ਹੋ ਕੋਈ ਨਾ, ਫਿਕਰ ਨਾ ਕਰ, ਤੂੰ ਜਾ।
ਲੈ ਜਾਵਾਂ ਫਿਰ ਹੁਣ।
ਹਾਂ, ਮੈਨੂੰ ਆਵਾਜ਼ ਦੇ ਲਈ ਜੇ ਲੋੜ ਪਈ।
ਉਹ ਕੋਈ ਨਾ, ਟੈਨਸ਼ਨ ਨਾ ਲੈ।
ਚੱਲ, ਆਹ ਕੰਮ ਵੀ ਹੋ ਗਿਆ ਲੱਗਦੇ ਹੱਥ, ਮੈਂ ਟੈਨਸ਼ਨ ਫਰੀ।